ਅੱਜ ਸੰਗਰੂਰ ਦੇ ਵਿੱਚ ਡਿਪਟੀ ਕਮਿਸ਼ਨਰ ਸੰਗਰੂਰ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਕਿਉਂਕਿ ਕਿਸਾਨਾਂ ਨੂੰ ਜਿਹੜੀਆਂ ਵੱਡੀਆਂ ਸਮੱਸਿਆਵਾਂ ਆ ਰਹੀਆਂ ਨੇ, ਭਾਵੇਂ ਉਹ ਡੀਏਪੀ ਦੀ ਸ਼ਾਰਟੇਜ ਹੈ, ਬੀਜ ਨੂੰ ਲੈ ਕੇ ਕਾਫੀ ਸਮੱਸਿਆਵਾਂ ਆ ਰਹੀਆਂ ਨੇਗੀਆਂ, ਤਾਂ ਹੋਰ ਮੁੱਖ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਮਿਲੇ ਨੇ। ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮਿਲ ਕੇ ਆਏ ਹੋਗੇ, ਕੀ ਗੱਲਬਾਤ ਹੋਈ ਹੈਗੀ?
ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਅੱਠ ਸਤੰਬਰ ਨੂੰ ਸਾਰੇ punjab ਦੇ ਵਿੱਚ ਪਹਿਲਾਂ ਅਸੀਂ ਮੰਗ ਪੱਤਰ ਦਿੱਤੇ ਤੇ ਉਸ ਨੂੰ ਦੁਬਾਰੇ ਚੇਤੇ ਕਰਾਉਣ ਵਾਸਤੇ ਅੱਜ ਅਸੀਂ ਸਾਰੀਆਂ ਜ- ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ ਉਹ ਇਕੱਠੀਆਂ ਹੋਈਆਂ ਨੇ।
ਹੂੰ ਹੂੰ ਹੂੰ
ਅਸੀਂ ਮਤਲਬ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਵਿੱਚ ਇਹੀ ਕਹਿ ਕੇ ਆਏ ਹਾਂ ਵੀ ਜੋ ਹੜ੍ਹ ਪੀੜਤਾਂ ਨਾਲ punjab ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ, ਪਸ਼ੂਆਂ ਦਾ, ਬੰਦਿਆਂ ਦਾ, ਘਰਾਂ ਦਾ, ਫਸਲਾਂ ਤਬਾਹ ਹੋ ਗਈਆਂ।
ਹੂੰ
ਹਾਲ ਉਹਨਾਂ ਨੂੰ ਮਤਲਬ ਨਿਗੂਣੀ ਜਿਹੜੀ ਰਾਸ਼ੀ ਮਿਲੀ ਹੈ ਉਹ ਬਹੁਤ ਘੱਟ ਹੈ, ਉਹਨਾਂ ਨੂੰ ਮਤਲਬ ਬਣਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ। ਇਸੇ ਤਰ੍ਹਾਂ ਮਤਲਬ ਵੀ ਅਗਲੀ ਸਾਡੀ ਮੰਗ ਇਹ ਹੈਗੀ ਹੈ ਬਈ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਪੱਚੀ ਜਿਹਦੇ ਤਹਿਤ ਇਹਨਾਂ ਨੇ ਮਤਲਬ ਸਾਡਾ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਇਹ ਬਿਜਲੀ ਬੋਰਡ ਨੂੰ ਦੇ ਰਹੇ ਨੇ, ਇਹਦੇ ਨਾਲ ਸਾਡੀ ਸਮੁੱਚੀ ਕਿਸਾਨੀ ਮਜ਼ਦੂਰ ਜਮਾਤ ਬਿਜਲੀ ਸਾਡੇ ਹੱਥਾਂ 'ਚੋਂ ਵਗ ਜੂਗੀ, ਅਸੀਂ ਉਹਨਾਂ ਬਿੱਲ ਦੀ ਭਰਪਾਈ ਨਹੀਂ ਕਰ ਸਕਦੇ, ਇਸ ਲਈ ਉਹ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਅਤੇ ਨਾਲ ਹੀ ਮਤਲਬ ਜੋ ਡੀ ਏ ਪੀ ਜਾਂ ਯੂਰੀਆ ਬਹੁਤ ਕਿੱਲਤ ਰਹੀ ਹੈ, ਪਰ ਦੁਕਾਨਾਂ ਦੇ ਵਿੱਚ ਆਮ ਪਿਆ। ਸਾਡੇ ਕਿਸਾਨ ਨੇ ਜਿਹੜੇ ਬਹੁਤ ਮਤਲਬ ਨਿਗੂਣੀ ਰਾਸ਼ੀ ਉਹਨਾਂ ਕੋਲ ਪਹੁੰਚ ਨਹੀਂ ਉਹਨਾਂ ਦੀ ਹੈਗੀ ਵੀ ਇੰਨਾ ਉਹ ਖਰੀਦ ਸਕਣ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜੀਆਂ ਨਾਲ ਡੀ ਏ ਪੀ ਦੇ ਜਾਂ ਯੂਰੀਏ ਦੇ ਨਾਲ ਹੋਰ ਨਾਲ ਲਾਈਆਂ ਜਾਂਦੀਆਂ ਨੇਗੀਆਂ ਵਾਧੂ ਸਮਾਨ, ਉਹ ਬੰਦ ਕੀਤਾ ਜਾਵੇ। ਅਤੇ ਨਾਲ ਹੀ ਸਾਡੇ ਇੱਕ ਮਤਲਬ ਪਿਛਲੇ ਸਮੇਂ ਦੇ ਵਿੱਚ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਐਜੀਟੇਸ਼ਨ ਐਜੀਟੇਸ਼ਨ ਕਰਦੇ ਹਾਂ ਤਾਂ ਸਾਡੇ 'ਤੇ ਮਤਲਬ ਬਹੁਤ ਕਿਸਾਨਾਂ ਦੇ ਉੱਤੇ ਰੇਲਵੇ ਵੱਲੋਂ ਪਰਚੇ ਪਾਏ ਹੋਏ ਨੇ, ਉਹ ਰੱਦ ਕੀਤੇ ਜਾਣ। ਇਸੇ ਕਰਕੇ ਮਤਲਬ ਵੀ ਸਾਡੀਆਂ ਤਕਰੀਬਨ ਅੱਠ ਮੰਗਾਂ ਨੇ, ਇਹਨਾਂ ਅੱਠ ਮੰਗਾਂ ਨੂੰ ਅਸੀਂ ਅੱਜ ਦੁਬਾਰੇ ਫੇਰ ਇਹ ਮੰਗ ਪੱਤਰ ਰਾਹੀਂ ਸਰਕਾਰ ਨੂੰ ਇਹ ਯਾਦ ਕਰਾਉਣ ਆਏ ਹਾਂ ਵੀ ਸਾਡੀ ਜਿਹੜੀਆਂ ਇਹ ਮੰਗਾਂ ਨੇ ਇਹਨਾਂ ਨੂੰ ਫੌਰੀ ਹੱਲ ਕੀਤਾ ਜਾਵੇ ਅਤੇ ਤਾਂ ਜੋ ਜਿਹੜਾ ਕਿਸਾਨ ਹੈ ਉਹ ਜਿਹੜੀ ਤੇ ਪਹਿਲੀ ਬਹੁਤ ਮਾਰ ਪੈ ਗਈ। ਜ਼ਿਕਰ ਕਰਦੇ ਹਾਂ ਅਸੀਂ ਜਿੱਥੇ ਹੜ੍ਹਾਂ ਨੇ ਮਾਰਤੀ ਫਸਲ ਉਹ ਤਾਂ ਮਰੇ ਗਈ, ਪਰ ਦੂਸਰੇ ਪਾਸੇ ਜਿਹੜਾ ਇਹ ਬੌਣਾ ਰੋਗ ਜਿਸ ਨੇ ਮਤਲਬ ਸਾਡੇ ਖੇਤਾਂ ਦੇ ਖੇਤ ਨੇ ਜਿਹੜੇ ਉਹ ਬਰਬਾਦ ਹੋ ਗਏ, ਲੋਕਾਂ ਨੂੰ ਵਾਹੁਣੇ ਪੈ ਗਏ। ਤਕਰੀਬਨ ਮਤਲਬ ਵੀ ਐਂ ਲਾ ਲਓ ਵੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਉਹ 'ਤੇ ਖਰਚਾ ਹੋ ਗਿਆ ਸੀ ਪੂਰਾ, ਤੇ ਠੇਕੇ 'ਤੇ ਜ਼ਮੀਨਾਂ ਲੈਤੀਆਂ ਹੋਈਆਂ ਤੀਆਂ। ਅੱਜ ਨਾਲੇ ਠੇਕਾ ਗਲ ਪੈ ਗਿਆ, ਨਾਲੇ ਖਰਚਾ ਗਲ ਪੈ ਗਿਆ। ਉਹਨਾਂ ਦੇ ਕੋਲੇ ਮਤਲਬ ਵੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਘੱਟੋ ਘੱਟ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਏਕੜ ਦਿੱਤਾ ਜਾਵੇ।
ਪ੍ਰਧਾਨ ਜੀ, ਜੇ ਟੈਗਿੰਗ ਵਾਲਾ ਮਸਲਾ ਦੇਖਦੇ ਹੋ, ਪਿਛਲੇ ਸਮੇਂ ਦੇ ਵਿੱਚ ਵੀ ਲਗਾਤਾਰ ਡੀਲਰਾਂ ਦੇ ਵੱਲੋਂ ਵੀ ਇਹ ਵਿਰੋਧ ਹੈ ਜਿਹੜਾ ਜ਼ਾਹਿਰ ਕੀਤਾ ਗਿਆ ਕਿ ਜਦੋਂ ਕਿਸਾਨ ਮੰਗ ਕਰਦਾ ਤਾਂ ਪਿੱਛੋਂ ਹੋਲਸੇਲਰਾਂ ਦੇ ਵੱਲੋਂ ਉਹਨਾਂ ਨੂੰ ਧੱਕੇ ਨਾਲ ਜਿਹੜੀਆਂ ਅਲੱਗ-ਅਲੱਗ ਹੋਰ ਦਵਾਈਆਂ ਨੇ, ਭਾਵੇਂ ਉਹ ਨੈਨੋ ਯੂਰੀਆ ਹੈਗਾ ਉਹ ਦਿੱਤਾ ਜਾਂਦਾ ਹੈਗਾ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਦੀ ਲੋੜ ਨਹੀਂ ਹੁੰਦੀ ਜਾਂ ਖੇਤੀ ਦੇ ਵਿੱਚ ਵੀ ਬਹੁਤੀ ਲੋੜ ਉਹਨਾਂ ਦਾ ਕੰਮ ਉਸ ਤਰ੍ਹਾਂ ਦਾ ਨਹੀਂ ਹੁੰਦਾ, ਵਾਧੂ ਤੌਰ 'ਤੇ ਥੋਪੀਆਂ ਜਾਂਦੀਆਂ ਨੇ ਜੋ ਕਿਸਾਨ ਨੂੰ ਮਹਿੰਗੀਆਂ ਪੈਂਦੀਆਂ ਨੇਗੀਆਂ। ਤਾਂ ਕੀ ਮਸਲਾ ਹੁਣ ਜਿਹੜਾ ਡੀਸੀ ਸਾਹਿਬ ਦੇ ਨਾਲ ਤੁਸੀਂ ਡਿਸਕਸ ਕੀਤਾ ਹੈਗਾ?
ਦੇਖੋ, ਡੀਸੀ ਸਾਹਿਬ ਨਾਲ ਅਸੀਂ ਅੱਠ ਮੰਗਾਂ ਤੇ ਜ਼ਿਕਰ ਕਰਕੇ ਆਏ ਹਾਂ, ਬਕਾਇਦਾ ਪੜ੍ਹ ਕੇ ਦੱਸੀਆਂ ਗਈਆਂ ਡੀਸੀ ਸਾਹਿਬ ਨੂੰ।
ਹੂੰ
ਦਸ ਮਿੰਟ ਲਾਏ ਨੇ ਮੰਗ ਪੱਤਰ ਦੇਣ ਵੇਲੇ।
ਹੂੰ
ਹੜ੍ਹਾਂ ਤੋਂ ਲਾ ਕੇ, ਡੀਏਪੀ ਤੋਂ ਲਾ ਕੇ, ਪਰਾਲੀ ਵਾਲੇ ਤੋਂ ਲਾ ਕੇ ਜਾਂ ਗੰਨੇ ਵਾਲੇ ਉਸ ਤੋਂ ਲਾ ਕੇ ਅੱਠ ਸੱਤ ਮੰਗਾਂ ਤੇ ਤੇ ਜ਼ਿਕਰ ਕੀਤਾ ਅਸੀਂ। ਡੀਸੀ ਸਾਹਿਬ ਨੇ ਹੰਗਾਰਾ ਦਿੱਤਾ ਵਧੀਆ ਚੱਲ। ਤੇ ਪਹਿਲਾਂ ਵੀ ਅੱਠ ਤਰੀਕ ਨੂੰ ਅਸੀਂ ਪਿੱਛੇ ਦੇ ਕੇ ਗਏ ਧਰਨਾ ਲਾ ਕੇ ਵੱਡਾ, ਅੱਜ ਛੋਟੇ ਡੈਪੂਟੇਸ਼ਨ ਤੇ ਮਿਲ ਕੇ ਅੰਦਰ ਦੇ ਕੇ ਆਏ ਮੰਗ ਪੱਤਰ। ਪਰ ਜਿਹੜਾ ਇਹ ਤੁਸੀਂ ਡੀਲਰ ਵਾਲੀ ਗੱਲ ਕਰੀ ਹੈ ਵੀ ਡੀਏਪੀ ਤੇ ਡੀਏਪੀ ਦੀ ਇਹ ਆਏ ਸੀਜ਼ਨ ਦੇ ਵਿੱਚ ਬਹੁਤ ਸ਼ਾਰਟ ਪਾਉਂਦੇ ਨੇ, ਡੀਏਪੀ ਵਾਧੂ ਹੈ ਪਰ ਸ਼ਾਰਟ ਕਾਹਤੋਂ ਪਾਉਂਦੇ ਨੇ? ਉਧਰ ਤਲਬਦੇ ਨੇ ਛੋਟੀਆਂ ਦੁਕਾਨਾਂ ਵਾਲਿਆਂ ਨੂੰ ਵੀ ਇੱਕ ਟਰੱਕ ਗੈਲ ਨੱਬੇ ਹਜ਼ਾਰ ਦਾ ਸਮਾਨ ਆਊਗਾ, ਵੇਚਣਾ ਪਊਗਾ ਸਾਨੂੰ। ਇਹ ਪਹਿਲਾਂ ਵੀ ਸਾਡੀ ਡੀਸੀ ਨਾਲ ਮੀਟਿੰਗ ਹੋਈ ਇੱਕ ਵਾਰੀ ਐਸਐਸਪੀ ਸਾਹਿਬ ਨਾਲ। ਤੇ ਇਹ ਕਿਉਂ ਸ਼ਾਰਟ ਤਾਂ ਪਾਉਂਦੇ ਨੇ? ਉਹ ਸਮਾਨ ਲੋਕ ਫਸੇ ਹੋਏ ਇਹਨਾਂ ਨੇ, ਉਹਨਾਂ ਨੇ ਬਥੇਰਾ ਏਕਾ ਕਰਿਆ, ਬਹੁਤ ਜਥੇਬੰਦੀ ਬਣਾਈ ਉਹਨਾਂ ਨੇ ਵੀ ਅਸੀਂ ਸਮਾਨ ਨਹੀਂ ਚੱਕਣਾ, ਪਰ ਉਹਨਾਂ ਦੀ ਮਜਬੂਰੀ ਬਣ ਗਈ। ਸਟੇਡੀਆਂ ਦੇ ਵਿੱਚ ਸਟੇਡੀਆਂ ਨੇ ਕਮੇਟੀਆਂ ਨੇ ਦੱਬ ਪਾਤੀ ਵੀ ਯਾਰ ਅਸੀਂ ਵੰਡਾਂਗੇ ਪਿੰਡ ਦੇ ਵਿੱਚ। ਉਹ ਸੈਕਟਰੀਆਂ ਨਾਲ ਵੀ ਸਾਡੀ ਗੱਲ ਹੋਈ ਵੀ ਕੁਛ ਜਥੇਬੰਦੀਆਂ ਦੇ ਵਿੱਚ ਉਹਨੇ ਸਾਡੀਆਂ ਸਾਡੇ ਚੋਂ ਨਿਕਲ ਚੁੱਕੀਆਂ, ਕਿਉਂਕਿ ਲੋੜਾਂ ਬਣ ਗਈਆਂ ਕਿਸਾਨ ਦੀ ਜਦੋਂ ਕਣਕ ਲੇਟ ਹੋਈ ਜਾਂਦੀ ਹੈ। ਇਸ ਕਰਕੇ ਨਾ ਪੰਜਾਬ ਦੀ ਸਰਕਾਰ ਨਾ ਕੇਂਦਰ ਦੀ ਸਰਕਾਰ, ਹੁਣ ਯੂਰੀਆ ਵਾਧੂ ਹੈ, ਹੁਣ ਯੂਰੀਆ ਦੀ ਉਹ ਸ਼ਾਰਟ ਪਾ ਰੱਖੀ ਹੈ ਕਿਉਂਕਿ ਸਮਾਨ ਲਾਉਣ ਦੇ ਮਾਰੇ, ਜਾਣੀ ਜਿੰਨੀ ਫਸਲ ਧੋਖਾ ਦੇਗੀ ਕਿਸਾਨਾਂ ਨੂੰ ਐਤਕੀ ਸਰਕਾਰ ਨੇ ਕੋਈ ਗੌਰ ਨਹੀਂ ਕਰੀ। ਦਸ ਕੁਆਂਟਲ ਇੱਕ ਏਕੜ ਗੱਲ ਘਟ ਗਈ, ਪਰ ਇੱਧਰ ਲੁੱਟ ਵੱਧ ਗਈ, ਕੋਈ ਨਹੀਂ ਗੌਰ ਕਰਦਾ, ਕੋਈ ਰਾਜਾ ਬਾਬੂ ਨਹੀਂ।
ਪਰ ਹੁਣ ਕੇਂਦਰ ਸਰਕਾਰ ਦਾ ਵੀ ਇੱਕ ਜਿਹੜਾ ਏਜੰਸੀਆਂ ਖਰੀਦਦੀਆਂ ਨੇ ਉਹਦੇ 'ਚ ਵੀ ਕਹਿੰਦੇ ਛੋਟ ਨਹੀਂ ਮਿਲ ਰਹੀ ਹੈਗੀ। ਜਿਹੜਾ ਡਿਸਕਲਰ ਹੈਗਾ ਜਿਹੜਾ ਝੋਨੇ ਦੇ ਵਿੱਚ ਪਾਇਆ ਗਿਆ, ਇੱਕ ਪਾਸੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਝੋਨਾ ਹੀ ਘੱਟ ਨਿਕਲਿਆ ਹੈਗਾ, ਤਾਂ ਦੂਜੇ ਪਾਸੇ ਉਹ ਵੀ ਪੰਜਾਬ ਦੇ ਉੱਤੇ ਦੂਰੀ ਮਾਰ ਹੈਗੀ, ਜਿਹੜਾ ਛੋਟ ਹੈ ਉਹਦੇ ਵਿੱਚ ਹਾਲੇ ਨਹੀਂ ਰੱਖਿਆ ਗਿਆ ਪੰਜਾਬ ਨੂੰ।
ਬਿਲਕੁਲ ਉਹੀ ਸਤਾਰਾਂ ਏਕੜ ਕਰਕੇ ਸਤਾਰਾਂ ਮੋਚਰ, ਪਰ ਲੁੱਟ ਐਡੀ ਵੱਡੀ ਹੋ ਰਹੀ ਹੈ, ਤਿੰਨ ਤਿੰਨ ਕਿਲੋ ਚ ਕਾਟ, ਚਾਰ ਚਾਰ ਕਿਲੋ ਕਾਟ, ਐ ਲੋਕ ਗਲ ਵਢਾ ਕੇ ਹਫਤਾ ਹਫਤਾ ਨਹੀਂ ਜੀਰੀ ਤੁਲਦੀ ਹੈਗੀ।
ਹਾਂ।
ਅਨਾਜ ਘਟ ਗਿਆ ਦਸ ਕੁਆਂਟਲ ਗੱਲ, ਕੋਈ ਸਰਕਾਰ ਦਾ ਮੰਤਰੀ ਨਹੀਂ ਗਿਆ, ਕੋਈ ਕੋਈ ਸਤਾਈ ਯਾਦ ਨਹੀਂ ਇਹਨਾਂ ਦੇ ਮੂਹਰੇ ਵੀ ਸਤਾਈ ਵਾਲੀ ਚੋਣਾਂ ਲੈਣੀਆਂ ਨੇ। ਵੀ ਜੇ ਝੋਨਾ ਮੈਨੂੰ ਕੋਈ ਵੀ ਸੈਲਰ ਦਲੀਲ ਨਾਲ ਜਵਾਬ ਦੇ ਦੇ ਵੀ ਸਾਡਾ ਝੋਨਾ ਪੂਰਾ ਹੋ ਗਿਆ, ਸਾਡੇ ਕੋਲ ਸੈਲਰ ਦਾ ਕੋਟਾ ਪੂਰਾ ਹੋ ਗਿਆ, ਨਹੀਂ ਹੁੰਦਾ ਹੈਗਾ, ਕਿਉਂਕਿ ਦਸ ਕੁਆਂਟਲ ਤਾਂ ਕਿੱਲੇ ਕਿੱਲੇ ਉੱਡ ਗਈ।
ਹੂੰ
ਮੇਰੇ ਪਿੰਡ ਦੇ ਅੱਸੀ ਹਜ਼ਾਰ ਦਾ ਇੱਕ ਉਹ ਮੰਡੀ ਆ ਸਾਡੀ, ਅੱਸੀ ਹਜ਼ਾਰ ਗੱਟਾ ਘਟ ਗਿਆ, ਐਂ ਘਟ ਗਈ ਸਾਰੀਆਂ ਪਿੰਡਾਂ ਦੇ ਵਿੱਚੋਂ। ਝੋਨਾ ਕਿੱਥੇ ਹੈ?
ਹੂੰ
ਪਰ ਲੁੱਟ ਵੱਡੀ ਹੋ ਗਈ, ਕੁਆਲਿਟੀ ਵਾਲੇ ਝੋਨੇ ਤੇ ਵੀ ਲੁੱਟ ਹੋ ਗਈ। ਜਿਹੜਾ ਪੈਂਤੀ ਸੌ ਚਾਰ ਹਜ਼ਾਰ ਲੱਗਦਾ ਸੀ ਉਹ ਇਕੱਤੀ ਸੌ ਤਿੰਨ ਹਜ਼ਾਰ।
ਅਠਾਈ ਸੌ, ਐਦੋਂ ਵੀ ਥੱਲੇ। ਐ ਲੁੱਟ ਹੋ ਰਹੀ ਹੈ, ਕੋਈ ਰਾਜਾ ਬਾਬੂ ਨਹੀਂ, ਨਾ ਕੇਂਦਰ ਦੀ ਸਰਕਾਰ ਅੱਖ ਖੋਲੀ ਹੈ, ਨਾ ਇਹਨਾਂ ਨੇ ਖੋਲੀ ਹੈ, ਨਾ ਹੜ੍ਹ ਪੀੜਤਾਂ ਦੇ ਖੋਲੀ ਹੈ।
ਬਿਲਕੁਲ, ਕਿਸਾਨਾਂ ਨੇ ਅੱਜ ਜਿਹੜਾ ਕਿਸਾਨ ਡਿਸਕਸ ਕੀਤੀ ਹੈ ਡੀਸੀ ਦੇ ਨਾਲ, ਤਾਂ ਕਿਵੇਂ ਦੇਖਦੇ ਹੋ ਕਿ ਹੁਣ ਇਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦਾ ਕੀ ਪ੍ਰੋਗਰਾਮ ਹੈਗਾ?
ਕਿਸਾਨ ਨੂੰ ਤਾਂ ਸਰਕਾਰਾਂ ਨੇ ਬੇਲੋੜਾ ਸਮਝ ਰੱਖਿਆ, ਕਿਸਾਨ ਦੀ ਲੋੜ ਨਹੀਂ ਸਰਕਾਰਾਂ ਨੂੰ, ਕਿਉਂਕਿ ਅਨਾਜ ਇਹਨਾਂ ਨੇ ਵੱਧ ਪੈਦਾ ਕਰਤਾ, ਸਰਕਾਰਾਂ ਇਹਨਾਂ ਨਾਲ ਧੱਕਾ ਕਰ ਰਹੀਆਂ ਨੇ, ਸਾਰਾ ਜ਼ਮੀਨਾਂ ਖੋਹਣ ਨੂੰ ਫਿਰਦੀਆਂ ਨੇ ਵੀ ਕਾਰਪੋਰੇਟ ਦੇ ਹਵਾਲੇ ਕਰ ਦਈਏ। ਕਿਸਾਨ ਤੇ ਅੱਧੀ ਬਹੁਤ ਵੱਡੀ ਮਾਰ ਪਈ ਹੈ। ਪਹਿਲਾਂ ਤਾਂ ਹੜ੍ਹਾਂ ਨੇ ਮਾਰਤੇ, ਉਧਰੋਂ ਇਕੱਠਾ ਕਰਕੇ ਪਾਣੀ ਛੱਡਿਆ ਗਿਆ, ਕਿਸਾਨਾਂ ਦੇ ਘਰ ਤਬਾਹ ਹੋ ਗਏ, ਫਸਲਾਂ ਤਬਾਹ, ਪਸ਼ੂ ਮਰ ਗਏ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ, ਕੋਈ ਸਹਾਰਾ ਨਹੀਂ ਦਿੱਤਾ। ਦੂਜਾ ਉਰੇ ਜਿਹੜਾ ਸਾਡੇ ਜ਼ਿਲ੍ਹਿਆਂ ਦੇ ਵਿੱਚ ਸੰਗਰੂਰ, ਪਟਿਆਲਾ, ਇਹ ਕਈ ਜ਼ਿਲ੍ਹਿਆਂ ਦੇ ਵਿੱਚ ਇੱਕ ਬੌਨਾ ਰੋਗ ਆਇਆ ਜਿਹਨੇ ਤਬਾਹੀ ਮਚਾਤੀ ਵੱਡੇ ਪੱਧਰ ਤੇ, ਬਹੁਤ ਨੁਕਸਾਨ ਹੋਇਆ ਕਿਸਾਨ ਦਾ। ਦੇਖਣ ਨੂੰ ਤਾਂ ਵੀ ਫਸਲ ਖੜੀ ਹੈ, ਝਾੜ ਬਿਲਕੁਲ ਖਤਮ ਹੈ। ਮੇਰੇ ਨਾਲ ਆਪਦੇ ਨਾਲ ਬਣੀ ਆ, ਮੇਰੇ ਲਈ ਤਰੇਹਠ ਵਿੱਘੇ ਜ਼ਮੀਨ ਠੇਕੇ ਤੇ ਲਈ ਹੋਈ ਸੀ ਜਿਹੜੀ, ਜਿਹਦੇ ਵਿੱਚ ਬੌਨਾ ਰੋਗ ਆ ਗਿਆ ਜੀ, ਬਹੁਤ ਤਕੜੀ ਫਸਲ ਖੜੀ ਸੀ। ਬਾਅਦ ਚ ਜਦ ਉਹ ਰੋਗ ਆ ਗਿਆ, ਬਸ ਥੱਲੇ ਨੂੰ ਜਾਣ ਲੱਗ ਗਈ ਉੱਪਰ ਦੀ ਬਜਾਏ, ਫਿਰ ਤਾਂ ਖਤਮ ਹੀ ਹੋ ਗਈ। ਦੋ ਕੁਆਂਟਲ ਝਾੜ ਦਿੱਤਾ ਸਾਰਾ ਜੀ ਉਹਨੇ, ਦੋ ਕੁਆਂਟਲ ਦੀ ਨਿਕਲੀ ਹੈ।
ਠੇਕਾ ਗਲੇ ਪੈ ਗਿਆ ਜੀ
ਸਾਰਾ ਠੇਕਾ, ਉਹਦਾ ਵਿਆਜ, ਜੋ ਖਰਚਾ ਹੈ ਉਨੀ ਕੇ। ਕੋਈ ਸੁਣਵਾਈ ਨਹੀਂ। ਅਸੀਂ ਡੀਸੀ ਸਾਹਿਬ ਨੂੰ ਦੇ ਕੇ ਗਏ ਦਰਖਾਸਤ ਵੀ ਸਾਡਾ ਜੀ ਮੌਕਾ ਦੇਖਿਆ, ਇਹਨਾਂ ਨੇ ਚੀਫ ਸਾਹਿਬ ਨੂੰ ਭੇਜਤਾ। ਚੀਫ ਸਾਹਿਬ ਪੰਦਰਾਂ ਵੀਹ ਦਿਨ ਬਾਅਦ ਪੁੱਛਦੇ ਨੇ, ਤੁਹਾਡੀ ਅਰਜ਼ੀ ਆਈ ਆ ਜੀ ਇੱਕ, ਮੈਂ ਆ ਜਾਓ ਜੀ ਦੇਖ ਲਓ। ਚਲੋ ਜੀ ਦੇਖ ਲਾਂਗੇ, ਨੁਕਸਾਨ ਤਾਂ ਮੈਂ ਸਾਡੇ ਤਾਂ ਸਾਰੇ ਹੀ ਨੁਕਸਾਨ ਹੈ, ਅੱਸੀ ਪਰਸੈਂਟ ਤੋਂ ਉੱਤੇ ਨੁਕਸਾਨ ਹੈ ਮੇਰਾ।
ਹੁਣ ਅੱਜ ਕਿਹੜੀਆਂ ਉਹ ਅੱਠ ਮੰਗਾਂ ਨੇਗੀਆਂ ਜਿਹੜੀਆਂ ਨੇ ਤੁਸੀਂ ਗੱਲਬਾਤ ਕੀਤੀ ਹੈ?
ਅੱਠ ਮੰਗਾਂ ਨੇ ਜੀ, ਜਿਹਦੇ ਵਿੱਚ ਹੁਣ ਪਰਾਲੀ ਦੇ ਮੁੱਦੇ ਤੇ ਕਿਸਾਨ ਨੂੰ ਦੋਸ਼ੀ ਠਹਿਰਾ ਕੇ ਇਹਨੂੰ ਸਜ਼ਾ ਦੇ ਦਿਓ ਜੀ, ਇਹ ਤੇ ਪਰਚਾ ਕਰ ਦਿਓ ਜੀ, ਲਾਲ ਐਂਟਰੀਆਂ ਕਰ ਦਿਓ। ਜੋ ਕਿਸਾਨ ਦੇ ਪੱਖ 'ਚ ਫੈਸਲੇ ਆਏ ਨੇ, ਗ੍ਰੀਨ ਟ੍ਰਿਬਿਊਨਲ ਨੇ ਫੈਸਲਾ ਕੀਤਾ ਵੀ ਕਿਸਾਨ ਨੂੰ ਸਹੂਲਤ ਦਿੱਤੀ ਜਾਵੇ, ਕਿਸਾਨ ਨੂੰ ਮਸ਼ੀਨਰੀ ਮੁਹੱਈਆ ਕਰਾਈ ਜਾਵੇ, ਦੋ ਦੋ ਏਕੜ ਵਾਲੇ ਕਿਸਾਨ ਨੂੰ ਫ੍ਰੀ ਮਸ਼ੀਨਰੀ ਮੁਹੱਈਆ ਕਰਾਓ, ਪੰਜ ਏਕੜ ਵਾਲੇ ਨੂੰ ਪੰਜ ਹਜ਼ਾਰ 'ਚ ਮਸ਼ੀਨਰੀ ਮੁਹੱਈਆ ਕਰਾਓ, ਖਰੀਦ ਨਹੀਂ ਸਕਦੇ, ਦਸ ਏਕੜ ਵਾਲੇ ਨੂੰ ਦਸ ਹਜ਼ਾਰ 'ਚ। ਪਰ ਉਹ ਸਰਕਾਰ ਨੇ ਉਹ ਕੁਛ ਨਹੀਂ ਕੀਤਾ। ਦੂਜੇ ਪਾਸੇ ਵੀ ਜੇ ਇੰਨੀ ਸਹੂਲਤ ਦਿੰਦੇ ਹੋ ਇਹਨਾਂ ਨੂੰ, ਫੇਰ ਵੀ ਅੱਗ ਲਾਉਂਦੇ, ਫੇਰ ਇਹਨਾਂ ਨੂੰ ਜੁਰਮਾਨਾ ਕਰ ਦਿਓ, ਪੱਚੀ ਸੌ ਰੁਪਈਆ ਏਕੜ ਦਾ ਜੁਰਮਾਨਾ ਕਰ ਦਿਓ। ਉਹ ਜਿਹੜੀ ਸਹੂਲਤ ਦੇਣੀ ਆ ਉਹ ਤਾਂ ਕਿਤੇ ਦਿੱਤੀ ਹੋ ਨਹੀਂ ਇਹਨਾਂ ਨੇ, ਜੁਰਮਾਨੇ ਵਾਲੇ ਪਾਸੇ ਇਹ ਤੁਰ ਪਏ। ਹਾਈ ਕੋਰਟ ਨੇ ਦੋ ਹਜ਼ਾਰ ਉੱਨੀ 'ਚ ਫੈਸਲਾ ਦਿੱਤਾ ਸੀ ਇੱਕ, ਉਹ ਕਹਿੰਦੇ ਵੀ ਕਿਸਾਨ ਨੂੰ ਸਹੂਲਤ ਦਿਓ ਕੁਛ, ਇਹਨੂੰ ਬੌਨਸੇ ਦੇ ਦਿਓ, ਸੌ ਰੁਪਈਆ ਕੁਆਂਟਲੇ ਦੇ ਦਿਓ, ਚੌਵੀ ਸੌ ਏਕੜ ਦਾ ਦੇ ਦਿਓ। ਫੈਸਲਾ ਹੋ ਗਿਆ ਸੀ, ਉੱਥੇ ਕੋਈ ਸਰਕਾਰ ਨੇ ਲਾਗੂ ਨਹੀਂ ਕੀਤਾ।
ਬਿਲਕੁਲ, ਅੱਜ ਕਿਸਾਨ ਨੇ ਜਿਹੜੇ ਅੱਜ ਡੀਸੀ ਨੂੰ ਮਿਲ ਕੇ ਆਏ ਨੇ ਤੇ ਅੱਠ ਮੰਗਾਂ ਨੇ ਜਿਹੜੀਆਂ ਮੁੱਖ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਰੱਖੀਆਂ ਗਈਆਂ ਨੇਗੀਆਂ ਕਿ ਜਿਨ੍ਹਾਂ ਦਾ ਹੱਲ ਹੈ ਉਹ ਜਲਦ ਤੋਂ ਜਲਦ ਕੀਤਾ ਜਾਵੇ। dainiksavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।